ਮੈਂ Suresh Kumar Sharma, senior wellness coach, ਅੱਜ ਇੱਕ ਵਿਸ਼ਾ ਬਿਮਾਰੀ ਐਂਡ ਬੇਰੁਜ਼ਗਾਰੀ ਦੇ ਉੱਤੇ ਵਿਚਾਰ ਕਰਾਂਗੇ। ਅੱਜ ਸਮਾਜ ਦੀਆਂ ਦੋ ਵੱਡੀਆਂ ਲਾਹਨਤਾਂ, ਬਿਮਾਰੀ ਅਤੇ ਬੇਰੁਜ਼ਗਾਰੀ ਉੱਪਰ ਵਿਚਾਰ ਕਰਕੇ, ਇਹਨਾਂ ਦੋ ਕਾਰਨਾਂ ਕਰਕੇ ਅੱਜ ਸਾਡਾ ਸਮਾਜ ਅਤੇ ਸਰਕਾਰ ਬੇਬਸ ਨਜ਼ਰ ਆ ਰਹੇ ਨੇ। ਸਰਕਾਰ ਦੇ ਪਾਸ ਆਪਣੇ ਦੇਸ਼ ਦੇ ਨਾਗਰਿਕਾਂ ਨੂੰ ਸਕਿੱਲ ਅਤੇ ਅਨਸਕਿਲਡ, ਪੜ੍ਹੇ ਲਿਖੇ ਅਤੇ ਘੱਟ ਪੜ੍ਹੇ ਲਿਖੇ ਲੋਕਾਂ ਵਾਸਤੇ ਕੋਈ ਠੋਸ ਰਣਨੀਤੀ ਨਹੀਂ ਹੈ। ਕਾਲਜਾਂ, ਯੂਨੀਵਰਸਿਟੀਆਂ ਤੋਂ ਨੌਜਵਾਨ ਆਪਣੀ ਜ਼ਿੰਦਗੀ ਦਾ ਇੱਕ ਬਟਾ ਤਿੰਨ ਹਿੱਸਾ ਡਿਗਰੀ, ਡਿਪਲੋਮਾ ਪ੍ਰਾਪਤ ਕਰਨ ਵਿੱਚ ਲਗਾ ਕੇ, ਮਾਂ ਬਾਪ ਦੀ ਮਿਹਨਤ ਦਾ ਪੈਸਾ ਖਰਚ ਕਰਕੇ ਬੇਰੁਜ਼ਗਾਰੀ ਦੀ ਬੇੜੀ ਵਿੱਚ ਸਵਾਰ ਹੋ ਰਹੇ ਹਨ। ਵੀਹ ਤੋਂ ਪੱਚੀ ਸਾਲ ਦੀ ਪੜ੍ਹਾਈ ਕਰਨ ਤੋਂ ਬਾਅਦ ਨੌਜਵਾਨ ਆਪਣਾ ਭਵਿੱਖ ਖਤਰੇ ਵਿੱਚ ਵੇਖ ਕੇ ਸਟਰੈਸ ਦਾ ਸ਼ਿਕਾਰ ਹੋ ਰਹੇ ਹਨ। ਸਮਾਜ ਅਤੇ ਮਾਤਾ ਪਿਤਾ ਨੂੰ ਦੀ ਸੋਚ ਨੂੰ ਵੀ ਬਿਮਾਰ ਕਰ ਰਹੇ ਨੇ। ਮਾਤਾ ਪਿਤਾ ਪਲੱਸ ਨੌਜਵਾਨ ਬੱਚੇ ਸਮਾਜ ਵਿੱਚ ਬੇਰੁਜ਼ਗਾਰੀ ਦਾ ਦੁੱਖ ਨਾ ਸਹਾਰਦੇ ਸਹਾਰਦੇ ਹੋਏ ਸਮਾਜ ਦੇ ਕਾਰਪੋਰੇਟ ਘਰਾਣਿਆਂ ਕੋਲ ਘੱਟ ਤਨਖਾਹ ਉੱਤੇ ਆਪਣੀ ਪੜ੍ਹਾਈ ਦੇ ਲੈਵਲ ਤੋਂ ਹੇਠਲੇ ਪੱਧਰ ਦਾ ਕੰਮ ਕਰਨ ਵਾਸਤੇ ਆਪਣੀ ਜ਼ਮੀਰ ਮਾਰ ਕੇ ਸਮਝੌਤਾ ਕਰਦੇ ਹਨ। ਕਲਾਸ ਫੋਰ ਦੀ ਡਿਊਟੀ, ਸੇਵਾਦਾਰ, ਆਫਿਸ ਬੁਆਏ, ਸਿਕਿਉਰਿਟੀ ਗਾਰਡ ਵਗੈਰਾ ਡਿਊਟੀਆਂ ਕਬੂਲ ਕਰਦੇ ਹਨ ਅਤੇ ਡਿਊਟੀ ਕਰਦੇ ਦੌਰਾਨ ਉਹ ਹੀਨ ਭਾਵਨਾ ਦਾ ਸ਼ਿਕਾਰ ਹੋ ਜਾਂਦੇ ਨੇ। ਹੀਨ ਭਾਵਨਾ ਦਾ ਸ਼ਿਕਾਰ ਹੋਣ ਤੋਂ ਬਾਅਦ ਘੱਟ ਪੈਸਾ 'ਤੇ ਗੁਜ਼ਾਰਾ ਕਰਨ ਘੱਟ ਪੈਸੇ 'ਤੇ ਗੁਜ਼ਾਰਾ ਕਰਨ ਕਰਕੇ ਆਪਣੇ ਆਪ ਨੂੰ ਚੰਗਾ ਖਾਣ ਪੀਣ ਵੀ ਨਹੀਂ ਦੇ ਸਕਦੇ, ਜਿਸ ਕਰਕੇ ਉਹਨਾਂ ਦੀ ਸਿਹਤ ਉੱਪਰ ਵੀ ਬਹੁਤ ਬੁਰਾ ਪ੍ਰਭਾਵ ਪੈ ਰਿਹਾ। ਮਾਤਾ ਪਿਤਾ ਕੋਲ ਘੱਟ ਕਮਾਈ ਦੇ ਸਾਧਨ ਹੋਣ ਕਰਕੇ ਮਾਤਾ ਪਿਤਾ ਆਪਣੀ ਸਿਹਤ ਅਤੇ ਆਪਣੇ ਬੱਚਿਆਂ ਦੀ ਸਿਹਤ ਅਤੇ ਬੱਚਿਆਂ ਦੀ ਪੜ੍ਹਾਈ ਪ੍ਰੋਪਰ ਤਰੀਕੇ ਨਾਲ ਕਰਾਉਣ ਦੇ ਵਿੱਚ ਕਾਮਯਾਬ ਨਹੀਂ ਹੋ ਰਹੇ। ਅੱਜ ਮੈਂ ਅੱਜ ਦੇ ਸਮਾਜ ਦੇ ਮਾਤਾ ਪਿਤਾ ਅਤੇ ਨੌਜਵਾਨ ਪੀੜ੍ਹੀ ਨੂੰ ਨਿਊਟ੍ਰੀਸ਼ਨ ਸਾਇੰਸ, ਯਾਨੀ ਖਾਣ ਪੀਣ ਦੀ ਸਾਇੰਸ ਦੇ ਨਾਲ ਜੋੜ ਕੇ ਬਿਮਾਰੀਆਂ ਤੋਂ ਕਿਵੇਂ ਬਚਿਆ ਜਾ ਸਕਦਾ ਹੈ ਔਰ ਇਸ ਨੂੰ ਇੱਕ ਸਹਾਇਕ ਰੁਜ਼ਗਾਰ ਦੇ ਰੂਪ 'ਚ ਕਿਵੇਂ ਅਪਣਾਇਆ ਜਾ ਸਕਦਾ ਹੈ, ਅੱਜ ਉਸ ਦਾ ਹੱਲ ਲੈ ਕੇ ਆਇਆ। ਤਾਂ ਨਿਊਟ੍ਰੀਸ਼ਨ ਸਾਇੰਸ ਦੇ ਨਾਲ ਜੋੜ ਕੇ ਤੁਹਾਡੀ ਸਿਹਤ ਅਤੇ ਤੰਦਰੁਸਤੀ, ਬਿਮਾਰੀ ਅਤੇ ਬੇਰੁਜ਼ਗਾਰੀ ਦੋਨਾਂ ਚੀਜ਼ਾਂ ਦਾ ਸਿੰਗਲ ਵਿੰਡੋ, ਯਾਨੀ ਇੱਕੋ ਰਸਤੇ 'ਚ ਦੋਨੇ ਸਮੱਸਿਆਵਾਂ ਦਾ ਹੱਲ ਕੱਢਣ ਜਾ ਰਹੇ ਹਾਂ। ਬੇਰੁਜ਼ਗਾਰ ਨੌਜਵਾਨ ਅਤੇ ਮਾਪੇ ਅੱਜ ਸਾਡੀ ਇਸ ਗੱਲ ਨੂੰ ਧਿਆਨ ਨਾਲ ਸੁਣ ਲੈਣ। ਅਗਰ ਡਿਗਰੀ ਹੋਲਡਰ ਬੱਚੇ ਸਾਡੇ ਨਾਲ ਸੰਪਰਕ ਕਰਕੇ ਸਮਾਜ ਦੀ ਸਭ ਤੋਂ ਵੱਡੀ ਲਾਹਨਤ ਨਿਊਟ੍ਰੀਸ਼ਨ ਸਾਇੰਸ ਦੀ ਜਾਣਕਾਰੀ ਲੈ ਕੇ ਆਪਣੇ ਘਰਾਂ ਤੋਂ ਤੰਦਰੁਸਤੀ ਅਤੇ ਇਸੇ ਕੰਮ ਨੂੰ ਐਜੂਕੇਸ਼ਨ ਦੇ ਰੂਪ 'ਚ ਅੱਗੇ ਵੰਡ ਕੇ ਰੁਜ਼ਗਾਰ ਦਾ ਪਾਰਟ ਬਣਾ ਸਕਦੇ ਨੇ। ਤਾਂ ਸਾਡੇ ਕੋਲ ਜੇ ਤੁਸੀਂ ਇਸ ਗੱਲ ਦਾ ਵੱਧ ਤੋਂ ਵੱਧ ਲਾਹਾ ਲੈਣਾ ਤਾਂ ਸਾਡੇ ਵੈਲਨੈੱਸ ਸੋਚ ਨਾਂ ਦਾ ਇੱਕ ਪੇਜ ਹੈ, ਜਿਹਦੇ 'ਚ ਵੈਲਨੈੱਸ ਸੋਚ ਡੋਟ ਕਾਮ ਦੇ ਉੱਤੇ ਤੁਸੀਂ ਆ ਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਕੋਚ ਹੈ ਜਿਹੜੇ ਵੱਖ-ਵੱਖ ਸ਼ਹਿਰਾਂ ਤੇ ਵੱਖ-ਵੱਖ ਏਰੀਏ ਦੇ ਵਿੱਚ, ਵੱਖ-ਵੱਖ ਸਟੇਟਾਂ ਦੇ ਵਿੱਚ, ਵੱਖ-ਵੱਖ ਕੰਟਰੀਆਂ ਦੇ ਵਿੱਚ ਤੁਹਾਡੀ ਹੈਲਪ ਵਾਸਤੇ ਤਿਆਰ ਨੇ। ਤਾਂ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਸੰਪਰਕ ਕਰੋ। ਮੈਂ ਤੁਹਾਡਾ ਆਪਣਾ Suresh Kumar Sharma, senior wellness coach. ਧੰਨਵਾਦ। Thank you, thank you.